ਬੀਤੀ ਦਿਨ ਰਾਤ थाना ਕੋਟਲੀ ਸੂਰਤ ਮੱਲੀ ਅਧੀਨ ਪੈਂਦਾ ਪਿੰਡ ਮਹੱਲੋਵਾਲੀ ਚੋ 75 ਸਾਲਾ ਦੇ ਬਜ਼ੁਰਗ ਦੀ ਪਿੰਡ ਦੇ ਛੱਪੜ ਚ ਡੁੱਬਣ ਨਾਲ ਮੌਤ ਹੋ ਗਈ। ਬਜ਼ੁਰਗ ਦੀ লাশ ਕੱਢਣ ਲਈ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾਇਆ ਗਿਆ ਜਿੱਨੋਂ ਵੱਲੋਂ ਕਰੀਬ 4 ਘੰਟੇ ਦੀ ਵੱਡੀ ਮੁਸ਼ਕਲਤ ਬਾਅਦ ਬਜ਼ੁਰਗ ਦੀ লাশ ਨੂੰ ਛੱਪੜ ਚੋਂ ਬਾਹਰ ਕੱਢਿਆ ਗਿਆ। ਉੱਥੇ ਮੌਕੇ ਤੇ ਪਹੁੰਚੇ ਹੋਏ थाना ਕੋਟਲੀ ਸੂਰਤ ਮੱਲੀ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਦੀ ਨੂੰ ਰਾਜ ਅਤੇ ਪੰਜ ਸੈਮੂਅਲ ਮਸੀਹ ਨੇ ਦੱਸਿਆ ਕਿ ਬਜ਼ੁਰਗ ਗੁਰਮੀਰ ਸਿੰਘ ਪੁੱਤਰ ਦੌਲਤ ਰਾ ਮੂਹਂ ਪਿੰਡ ਦੇ ਕੁਝ ਲੋਕਾਂ ਵੱਲੋਂ ਰਾਤ ਕਰੀਬ 8 ਵਜੇ ਸਰਾਵਦਾ ਨਾਲਾਜ ਦੇ ਕੇ 56 بار ਕਰਨ ਲਈ ਕਿਹਾ ਗਿਆ। ਉਹਨਾਂ ਦੇ ਕਹਿੰਦੇ ਹੀ ਤੇ ਬਜ਼ੁਰਗ ਨੇ 56 ਜੋ ਛਲਾਗ ਮਾਰ ਦਿੱਤੀ ਪਰ ਪਾਣੀ ਜ਼ਿਆਦਾ ਹੋਣ ਕਾਰਨ ਬਜ਼ੁਰਗ ਡੁੱਬ ਗਿਆ ਅਤੇ ਉਹ ਲੋਕ ਮੌਕੇ ਤੋਂ ਫਰਾਰ ਹੋ ਗਏ। ਪਰਿਵਾਰ ਵੱਲੋਂ ਤੁਰੰਤ थाना ਕੋਟਲੀ ਸੂਰਤ ਮੱਲੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾਇਆ ਗਿਆ। ਲੰਮੀ ਵਸ਼ੱਕਤ ਬਾਅਦ ਬਜ਼ੁਰਗ ਦੀ ਲਾਸ਼ 56 ਜੋ ਬਾਹਰ ਕੱਢੀ ਗਈ। ਇਸ ਮੌਕੇ ਤੇ ਪਰਿਵਾਰ ਵੱਲੋਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਕੀਤੀ ਗਈ ਕਿ ਸ਼ਰਾਬ ਆਪ ਦਾ ਲਾਲਚ ਡੇਰ ਬਾਰਿਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਬੰਦਾ ਇਨਸਾਫ ਦਿੱਤਾ ਜਾਵੇ ਮੇਰਾ ਨਾਮ ਸੈਮੂਅਲ ਮਸੀਹ ਹੈ ਮੇਰੇ ਮਾਮਾ ਜੀ ਸੀ ਜਿਨ੍ਹਾਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਦੋ ਬੰਦਿਆਂ ਨੇ ਸਾਲ ਮਰਵਾਈ ਸੱਪਰ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਐਨਬੀ ਆਇਆ ਉਹ ਲੋਟੀ ਮਾਨ ਕੇ ਉਹਨਾਂ ਨੇ ਲਾਸ਼ ਕੱਢੀ ਹੈ ਕਰੀਬਨ 4-5 ਘੰਟੇ ਲਾਸ਼ ਪਾਣੀ ਵਿੱਚ ਹੀ ਰਹੀ ਹੈ ਜਿੰਨਾਂ ਦੀ ਡੈਥ ਉਹਨਾਂ ਦਾ ਨਾਮ ਕੀ ਸੀ ਗਰਮੇਸ਼ ਗਰਮੇਸ਼ ਸਿੰਘ ਸਨ ਆਫ ਦੋਸਤਾਂ ਦੋਸਤਾਂ ਕਿੰਨੀ ਕੁ ਉਮਰ ਸੀ 60-62 ਸਾਲ ਸੀ ਕਿ ਉਮਰ ਤੇ ਲਾਲਚ ਕਿਨਾਂ ਵੱਲੋਂ ਦਿੱਤਾ ਗਿਆ ਜੀ ਲਾਲਚ ਦੋ ਬੰਦੇ ਸੀਗੇ ਕੀ ਨਾਮ ਉਹਨਾਂ ਦੇ ਹਿੰਦਰ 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 ਸਿੰਘ ਆ ਤੇ ਇੱਕ ਦਨ ਮਿੱਟੂ ਮੌਕੇ ਤੇ ਪੁਲਿਸ ਪਹੁੰਚੀ ਹੈ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਰ ਉਹਨਾਂ ਨੇ ਐਪਲੀਕੇਸ਼ਨ ਲੈ ਲਈ ਹੈ ਹੁਣ ਵੇਖੋ ਕਾਰਵਾਈ ਕਰਦੇ ਆ ਜੋ ਵੀ ਕਰਨਗੇ ਉਹਨਾਂ ਦੇ ਜੋ ਕਰਨਗੇ ਸਹੀ ਕਰਨਗੇ ਉਹ ਇਨਸਾਫ ਹੀ ਕਰਨਗੇ ਤੁਹਾਨੂੰ ਪਤਾ ਹੀ ਹੈ ਡੈਡ ਵੱਡੀ ਮਿਲ ਗਈ ਹਾਂਜੀ ਸਰ ਮਿਲ ਗਈ ਡੈਡ ਕੀ ਕੀ ਪਲੀਸ ਨੂੰ ਪੋਸਟਮਾਰਟ ਕਰਾਇਆ ਜਾ ਰਿਹਾ ਹਾਂਜੀ ਪੋਸਟਮਾਰਟ ਕਰਾਇਆ ਜਾ ਰਿਹਾ ਕੀ ਕਾਰਵਾਈ ਦੀ ਮੰਗ ਕਰਦੇ ਕਾਰਵਾਈ ਇਨਸਾਫ ਹੀ ਚਾਹੀਦਾ ਸਰ ਉਹਨਾਂ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਿਆਂ ਸਾਲ ਮਰਵਾਈ ਲਾਲਚ ਦੇ ਕੇ ਜੋ ਬੰਦੀ ਕਾਰਵਾਈ ਬੰਨੀ ਜਾਈਦੀ ਆ ਇਹ ਸੋਰਾ ਲੱਗਦਾ ਜੀ ਹੱਲ ਕੀ ਕਰਨਾ ਮੈਂ ਉਦਾਂ ਮੈਂ ਤਾਂ ਕਰਨਾਵਾ ਵੀ ਕਿਸ ਨੇ ਲਾਲਚ ਦੇ ਕੇ ਹਿੰਦਰ ਨੇ ਤੇ ਬਿੱਟੂ ਨੇ ਇਹਨੂੰ ਲਾਲਚ ਦੇ ਕੇ ਤੇ ਸਾਲ ਮਰਵਾਈ ਆ ਤੇ ਸਾਨੂੰ ਇਨਸਾਫ ਚਾਹੀਦਾ ਖੱਚ ਸਾਲ ਮਰੀ ਛੱਪੜ ਵਿੱਚ ਫੀਮ ਨੇ ਆਣ ਕੇ ਕੱਢਿਆ ਕਿੰਨੇ ਚਾਰ ਬਾਅਦ ਜਿਹੜੀ ਡੈਡ ਬਡੀ ਮਿਲੀ ਤਿੰਨ ਚਾਰ ਘੰਟੇ ਲੱਗੇ ਪੁਲਿਸ ਸਾਹਿਬ ਕਿਥੇ ਹਾਂਜੀ ਕੀ ਕਾਰਵਾਈ ਕੀਤੀ ਪੁਲਿਸ ਨੇ ਕਾਰਵਾਈ ਕੀਤੀ ਸਾਰਿਆਂ ਨੇ ਵੇਖਿਆ ਚਾਚਿਆ ਮੈਂ ਇੰਸਪੈਕਟਰ ਵਿਪਨ ਕੁਮਾਰ Tiwari 7th NDRF ਬਟਿੰਡਾ ਸੇ ਹਾਂ ਤੇ ਸਰ ਆਪ ਮੋਲੋ ਵਾਲੀ ਮੇ ਪਹੁੰਚੇ ਮੈਂ ਇੱਕ ਬਜ਼ੁਰਗ ਕੀ ਡੂਬਲਿਸਮ ਮੌਤ ਹੋਈ ਹੈ ਪੂਰਾ ਮਾਮਲਾ ਕੀ ਹੈ एक्चुअली हमारी जो टीम है यहाँ पे गुरदासपुर डिस्ट्रिक्ट में डेरा बाबा नानक नगर में डेरा बाबा नानक में आई है हम एक्चुअली आ रखे हैं यहाँ पे जो अभी फ्लड आया है उन फ्लड से रिलेटेड हमारी टीम आ रखी है लेकिन अभी लगभग लग लग आठ बजे के आसपास साढ़े सात बजे के आसपास पास इंद्र इंद्रजीत जी जो पटवारी हैं यहाँ पर तो उन्होंने मुझे कॉल किया कि मोला वाले गाँव में एक लोग हैं एक विक्टिम है जो कि डूब चुके हैं उनकी बॉडी सर्च करने के लिए आपकी टीम की मदद चाहिए तो उसके बाद फिर हमारी टीम आई और हमारी टीम ने भी यहाँ पे करनी पड़ी है इनको ढूंढने के लिए इनको ढूंढने के लिए जैसे कि आपने देखा कि हमारे जो डीप डाइवर हैं डीप डाइवर ने काफी मशक्कत किया है काफी अच्छा काम किया है क्योंकि पानी आप देख रहे हो कि पानी बिल्कुल भी मतलब बिल्कुल साफ नहीं है नीचे देखने में काफ़ी कठिनाई हो रही थी और सबसे बड़ी चीज़ है कि एग्जैक्ट लोकेशन जितने लोग हैं उतनी जगह बता रहे हैं कोई यहाँ बता रहा है कोई वहाँ बता रहा है तो ऐसे सिचुएशन में क्या होता है काफी जगह ढूंढना पड़ता है हमारे लेकिन जो हमारे पास जो डीप है जो हमारे तक, उन्होंने अच्छा काम किया और आपने नाम के बारे में तो तो आए हैं उनसे पता किया तो उनका नाम गुरमेन्द्र सिंह है लगभग उनकी उम्र जो बता रहे हैं पचहत्तर साल के आसपास सर डूबने का कारण क्या है इसके बारे में तो आप इसके बारे में तो हमें ज्यादा पता नहीं है और ਇਸਕੇ ਲਈ ਆਪ ਪੁਲਿਸ ਜਾਂ ਫਿਰ ਸਿਵਲ ਐਡਮਿਨਿਸਟ੍ਰੇਸ਼ਨ ਯਾਤਨਾ ਕਰਵਾ ਸਕਦੇ ਸਰ ਜੋ ਡੈੱਡ ਬਡੀ ਆਫ ਵਾਟਰ ਸੌਪ ਦੀ ਆਪਨੇ ਹਾਂ ਬੋਡੀ ਹਮੇ ਸਿਵਲ ਪੁਲਿਸ ਨੂੰ ਦਿੱਤੀ ਸੀ ਸਾਨੂੰ ਨੂੰ ਕੋਈ ਫ੍ਰੀਵ 8:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਮੋਲੋ ਵਾਲੀ ਪਿੰਡ ਛੱਪੜ ਦੇ ਵਿੱਚ ਇੱਕ ਬਜ਼ੁਰਗ ਦੀ ਬਜ਼ੁਰਗ ਜਿਹੜੇ ਡੁੱਬ ਗਏ ਅਸੀਂ ਤੁਰੰਤ ਮਹਾਂਜੋਗ ਐਸਐਸਪੀ ਸਾਹਿਬ ਬਟਾਲਾ ਜੀ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਦੇ ਨਿਸ਼ਾਨ ਤੇ ਅਨਸਾਰ ਸਾਡੇ ਐਸ.ਬੀ.ਐਮ ਸਾਹਿਬ ਤੇਰਾ ਬਾਬਾ ਨਾਲ ਫਿਰ ਤਰੰਤ ਉਹਸੇ ਵੇਲੇ ਇਮੀਡੀਏਟਲੀ ਐਨ.ਡੀ.ਆਰ ਐਕਟਿੰਗ ਜਿਹੜੀ ਉਹ ਪਿੰਡ ਮੋਹਰ ਵਾਲੀ ਪੇਚ ਐਨ.ਡੀ.ਆਰ ਐਫ ਟੀਮ ਜਿਹੜੀ ਆ ਉਹਨਾਂ ਨੇ ਆ ਕੇ ਬਜ਼ੁਰਗ ਦੀ ਜਿਹੜੀ ਹੈ ਡੈੱਡ ਬੋਡੀ ਕੱਢੀ ਹੈ ਜਿਹੜੇ ਉਹ ਬਜ਼ੁਰਗ ਜਿਹਨਾਂ ਦੀ ਡੈਥ ਹੋਈ ਹੈ ਉਹ ਪ੍ਰੀਬੋਨਾਂ ਦੀ ਉਮਰ 60 ਬਾਟ ਸਾਲ ਗਰਮੇਸ਼ ਸਿੰਘ ਨਾਮ ਹੈ ਉਹਨਾਂ ਦੀ ਡੈੱਡ ਬੋਡੀ ਐਨ.ਡੀ.ਆਰ ਐਫ ਟੀਮ ਨੇ ਬਾਹਰ ਕੱਢ ਜੀ ਅਸੀਂ ਉਹਨਾਂ ਦੇ ਲੜਕੇ ਦੀ ਸਟੇਟਮੈਂਟ ਨਿਖਰੇਗੀ ਸਟੇਟਮੈਂਟ ਮੁਤਾਬਕ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਸਰ ਮੌਜੂਦਾ ਕਵਸ ਕਾਰਨ ਕੀ ਮੌਜੂਦਾ ਪ੍ਰਧਾਨ ਕਰਨ ਪਾਣੀ ਚ ਡੁੱਬਣ ਦਾ ਸਰ ਖਰਸਾ ਜਤਾਇਆ ਜਾ ਰਿਹਾ ਕਿ ਕੋਈ ਸ਼ਰਾਬ ਵਗੈਰਾ ਦੀ ਕੋਈ ਸ਼ਰਤ ਕਰ ਲਾਈ ਸੀ ਉਹ ਇਨਵੈਸਟੀਗੇਸ਼ਨ ਚ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਸਰ ਕਿੰਨੇ ਬੰਦਿਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਜੇ ਰਿਪੋਰਟ ਸਟੇਟ ਮੈਂਡਲ ਲਿਖੀ ਹੈ ਜੀ ਦੋ ਬੰਦਿਆਂ ਦੇ ਖਿਲਾਫ ਫਨਾ ਲਖਾਈ ਹੈ ਤਦ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਵੀ ਤੱਤ ਸਾਹਮਣੇ ਆਉਣਗੇ ਉਦੇ ਮੁਤਾਬਕ ਕਰਨ ਕੀਤੀ ਕੋਈ ਰਸਤਾ ਘਰ ਹੈ ਜਿੱਥੇ ਨਹੀਂ ਨਹੀਂ ਕੋਈ